ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਹੈ। ਫਸਟ ਸੂਟ ਆਪਣਾ ਹੋਏਗਾ ਕਟਰਾਈ 'ਚ ਹੋਏਗਾ, ਪ੍ਰਿੰਟ ਸੂਟ, ਬਹੁਤ ਹੀ ਵੇਖਣ ਵਾਲੇ ਸੂਟ ਆ ਇਹ, ਬਹੁਤ ਹੀ ਸੇਲ ਹੋਏ ਸੂਟ। ਆਪਾਂ ਤੀਸਰੀ ਵਾਰ ਇਹ ਵੀਡੀਓ ਲੈ ਕੇ ਆਏ ਹਾਂ ਜੀ, ਦੁਬਾਰਾ ਭੈਣਾਂ ਦੀ ਡਿਮਾਂਡ ਤੇ ਤੀਜੀ ਵਾਰੀ ਇਹ ਵੀਡੀਓ ਲੈ ਕੇ ਆਏ ਹਾਂ, ਜਿਹਦੇ ਨਾਲ ਕਟਰਾਈ ਦੀ ਜਿਹੜੀ ਬਾਟਮ ਹੋਏਗੀ ਤੇ ਕਟਰਾਈ ਦਾ ਹੀ ਸਟਾਲ ਹੋਏਗਾ। ਦੇਖ ਸਕਦੇ ਹੋ ਸ਼ਾਲ ਤੇ ਇਹਦਾ ਫਲਾਵਰਸ ਦਾ ਕੱਟ ਲੱਗਾ ਹੋਇਆ ਹੈ ਤੇ ਬਾਟਮ ਤੇ ਵੀ ਬਣਿਆ ਹੋਇਆ ਫਲਾਵਰ ਦਾ ਕੱਟ। ਨਾਲ ਜਿਹੜੀ ਸ਼ਰਟ ਆ ਉਹ ਪ੍ਰਿੰਟ ਰੱਖੀ ਹੋਈ ਆ। ਬਾਟਮ ਤੇ ਜਿਹੜਾ ਸ਼ਾਲ ਆ ਪਲੇਨ ਹੋਏਗਾ, ਉਹਨਾਂ ਤੇ ਜਿਹੜਾ ਕੱਟ ਬਣਿਆ ਹੋਏਗਾ ਫਲਾਵਰ ਦਾ। ਇਹਦੇ ਵਿੱਚ ਥੋੜ੍ਹੇ ਜਿਹੇ ਕਲਰ, ਅੱਠ ਤੋਂ ਦਸ ਕਲਰ ਹੈਗੇ ਆ। ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰਕੇ ਦਿੱਤੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਹਜ਼ਾਰ ਤੋਂ ਘੱਟ ਰਹੇਗਾ ਪ੍ਰਾਈਸ, ਬਹੁਤ ਹੀ ਘੱਟ ਪ੍ਰਾਈਸ ਹੋਏਗਾ ਜੀ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਜਲਦੀ ਤੋਂ ਜਲਦੀ ਆਪਣਾ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਜੀ, ਕਿਉਂਕਿ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਤੇ ਬਹੁਤ ਹੀ ਸੇਲ ਹੋਣ ਵਾਲੇ ਸੂਟ ਆ ਤੇ ਬਹੁਤ ਹੀ ਡਿਮਾਂਡ ਹੁੰਦੀ ਆ ਭੈਣਾਂ ਦੀ। ਨੈਕਸਟ ਆਪਾਂ ਦੂਸਰੇ ਸ਼ਾਲ 'ਚ ਲੈ ਕੇ ਆਏ ਹਾਂ, ਪ੍ਰਿੰਟ ਸ਼ਾਲ 'ਚ। ਅਗਰ ਤੁਸੀਂ ਪ੍ਰਿੰਟ ਸ਼ਾਲ 'ਚ ਲਾਈਕ ਕਰਦੇ ਆ ਤਾਂ ਤੁਸੀਂ ਪ੍ਰਿੰਟ ਸ਼ਾਲ 'ਚ ਵੀ ਬਾਏ ਕਰ ਸਕਦੇ ਹੋ, ਜਿਹਦੇ ਨਾਲ ਬਾਟਮ ਜਿਹੜੀ ਪਲੇਨ ਹੋਏਗੀ ਤੇ ਸ਼ਾਲ ਜਿਹੜਾ ਪ੍ਰਿੰਟ ਹੋਏਗਾ। ਠੀਕ ਹੈ ਜੀ, ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਆਹ ਦੇਖ ਸਕਦੇ ਹੋ, ਪ੍ਰਿੰਟ ਸ਼ਾਲ ਨਾਲ ਬਹੁਤ ਹੀ ਸੋਹਣਾ ਬਣਿਆ ਹੋਇਆ ਆ, ਪ੍ਰਿੰਟ ਡਿਜ਼ਾਈਨ ਬਹੁਤ ਸੋਹਣੇ ਆ। ਨੈਕਸਟ ਆ ਜਿਹੜਾ ਵੀ ਤੁਹਾਨੂੰ ਲਾਈਕ ਕਰਦੇ, ਜਿਸ ਤਰ੍ਹਾਂ ਆਹ ਦੇਖੋ ਡੱਬੀਆਂ ਵਾਲਾ ਆ ਗਿਆ, ਡੱਬੀਆਂ ਵਾਲੇ ਦੀ ਜਿਹੜੀ ਉਹਦੇ ਹੀ ਬਹੁਤ ਡਿਮਾਂਡ ਹੁੰਦੀ ਆ। ਡੱਬੀਆਂ ਵਾਲੀ ਸ਼ਰਟ ਆ ਗਈ, ਅਗਰ ਇਹ ਲੈਣਾ ਇਹ ਵੀ ਲੈ ਸਕਦੇ ਹੋ। ਨੈਕਸਟ ਆ ਪਸ਼ਮੀਨੇ ਦਾ ਸ਼ਾਲ ਹੋਏਗਾ, ਪਸ਼ ਪਸ਼ਮੀਨੇ ਦਾ ਸੂਟ ਹੋਏਗਾ, ਪਸ਼ਮੀਨੇ ਦਾ ਹੀ ਨਾਲ ਸ਼ਾਲ ਹੋਏਗਾ। ਪ੍ਰਾਈਸ ਬਹੁਤ ਰੀਜ਼ਨੇਬਲ ਰਹੇਗਾ। ਬੁਟੀਕ ਸਟਾਈਲ ਸੂਟ ਹੋਣ ਵਾਲੇ ਆ, ਜਿਨ੍ਹਾਂ ਦੇ ਵਿੱਚ ਆਪਣੇ ਕੋਲ ਚਾਰ ਚਾਰ ਕਲਰ ਹੈਗੇ ਆ। ਇਹਨਾਂ ਵਿੱਚ ਜਿਹੜਾ ਵੀ ਪਸੰਦ ਆਈ ਜਾਂਦਾ ਕਲਰ, ਆਪਣੇ ਅਕੋਰਡਿੰਗ ਸਿਲੈਕਟ ਕਰਕੇ ਸਕਰੀਨਸ਼ਾਟ ਜਿਹੜਾ ਭੇਜੀ ਜਾਓ। ਬਹੁਤ ਸੋਹਣੇ ਡਿਫਰੈਂਟ ਜਿਹੇ ਕਲਰ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਕਿ ਪਸ਼ਮੀਨੇ ਤੇ ਹੁਣ ਵਿੰਟਰ ਦੇ ਵਿੱਚ ਭੈਣਾਂ ਗੁਰਦੁਆਰਾ ਸਾਹਿਬ ਡੇਲੀ ਜਾਂਦੀਆਂ ਜਾਂ ਕੋਈ ਤੁਸੀਂ ਛੋਟੇ ਮੋਟੇ ਫੰਕਸ਼ਨ 'ਤੇ ਜਾਣਾ ਚਾਹੁੰਦੇ ਆ, ਤਾਂ ਤੁਸੀਂ ਇਹ ਸੂਟ ਈਜ਼ਲੀ ਜਿਹੜਾ ਵੀਅਰ ਕਰਕੇ ਜਾ ਸਕਦੇ ਹੋ। ਬਹੁਤ ਵਧੀਆ ਪਸ਼ਮੀਨੇ ਦਾ ਫੈਬਰਿਕ ਰਹੇਗਾ, ਬਹੁਤ ਵਧੀਆ ਜਿਹੜਾ ਹੰਢਣਦਾਰ ਸੂਟ ਹੋਏਗਾ। ਇਹਦੇ ਵਿੱਚ ਕਾਫੀ ਕਲਰ ਹੈਗੇ ਆ। ਬੁਟੀਕ ਸਟਾਈਲ ਸੂਟ ਹੈ, ਜਿਹੜੀਆਂ ਕਿ ਭੈਣਾਂ ਬਹੁਤ ਪਸੰਦ ਕਰਦੀਆਂ। ਜਦੋਂ ਇਹ ਸੂਟ ਬਣ ਕੇ ਰੈਡੀ ਹੁੰਦਾ ਤਾਂ ਬਹੁਤ ਹੀ ਸੋਹਣਾ ਲੱਗਦਾ ਹੈ। ਨੈਕਸਟ ਆ ਚਾਕਲੇਟ ਸੂਟ ਆ ਗਿਆ, ਵੀ ਨੈਕ ਵਾਲਾ ਸੂਟ ਹੋਏਗਾ, ਘੇਰੇ ਤੇ ਹੋਣਗੇ ਫਲਾਰ ਤੇ ਬਾਟਮ ਤੇ ਜਿਹੜੇ ਆ ਫਲਾਰ ਬਣੇ ਹੋਣਗੇ।
ਇੱਕ ਇੱਕ ਫਲਾਰ ਨੈਕ ਦੇ ਲਾਗੇ ਹੋਊਗਾ, ਇੱਕ ਇੱਕ ਘੇਰੇ ਦੇ ਲਾਗੇ ਹੋਏਗਾ। ਤੇ ਨੈਕਸਟ ਜਿਹੜੇ ਆ ਫਲਾਰ ਜਿਹੜੇ ਦੋ ਆ ਵੱਡੇ ਬਣੇ ਹੋਏ ਆ, ਇਹ ਬਾਟਮ ਦੇ ਹੋਣਗੇ ਜੀ। ਇਹਨਾਂ ਵਿੱਚ ਵੀ ਕਲਰ ਹੈਗੇ ਆ, ਆਪਣੇ ਕੋਲ ਅੱਠ ਕਲਰ ਹੈਗੇ ਆ, ਜਿਹੜਾ ਵੀ ਕਲਰ ਪਸੰਦ ਆ ਆਪਣਾ ਬੁੱਕ ਕਰ ਸਕਦੇ ਹੋ। ਨੈਕਸਟ ਆ ਜਾਮ ਸਾਟਨ 'ਚ ਹੋਏਗਾ, ਠੀਕ ਹੈ, ਪ੍ਰਿੰਟ ਸੂਟ ਹੋਏਗਾ, ਨਾਲ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਆ, ਬਹੁਤ ਹੀ ਸੋਹਣਾ ਲੱਗਦਾ। ਪਰਸਨਲੀ ਦੁਪੱਟਾ ਮੈਨੂੰ ਬਹੁਤ ਸੋਹਣਾ ਲੱਗਾ। ਇਹਦੇ ਵਿੱਚ ਦੋ ਕਲਰ ਅਵੇਲੇਬਲ ਆ, ਦੋਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਨੈਕਸਟ ਆ ਬਰਬਰੀ ਦਾ ਸੂਟ ਹੈ ਜੀ। ਬਰਬਰੀ ਦੇ ਸੂਟ ਵਿੱਚ ਚਾਰ ਕਲਰ ਲੈ ਕੇ ਆਏ ਆ। ਅਗਰ ਬਰਬਰੀ ਦਾ ਹੀ ਦੁਪੱਟਾ ਹੋਏਗਾ, ਬਰਬਰੀ ਦਾ ਸੂਟ ਹੋਏਗਾ। ਅਗਰ ਤੁਸੀਂ ਬਰਬਰੀ ਦਾ ਲਾਈਕ ਕਰਦੇ ਹੋ, ਬਰਬਰੀ ਦਾ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆ ਵਾਲਾ ਸੂਟ ਵੀ, ਇਹ ਵੀ ਜਾਮ ਜਾਮ ਸਾਟਿਨ 'ਚ ਹੀ ਹੋਏਗਾ, ਠੀਕ ਹੈ। ਇਹਦੇ ਵਿੱਚ ਵੀ ਸੇਮ ਪ੍ਰਿੰਟ ਵਿੱਚ ਕਲਰ ਹੋਣਗੇ ਚਾਰ, ਦੇਖ ਸਕਦੇ ਹੋ। ਅਗਰ ਤੁਸੀਂ ਲਾਈਕ ਕਰਦੇ ਹੋ ਇਹ ਵਾਲਾ ਵੀ ਲੈ ਸਕਦੇ ਹੋ। ਨੈਕਸਟ ਆ ਕਰੇਵ ਦੇ ਵਿੱਚ ਲੈ ਕੇ ਆਏ ਆ, ਠੀਕ ਹੈ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਧੰਨਵਾਦ।